ਕਪੂਰਥਲਾ ਦੇ ਸਰਕਾਰੀ ਹਸਪਤਾਲ ਵਿੱਚ ਇਕਲੌਤਾ ਨਸ਼ਾ ਛੁਡਾਊ ਕੇਂਦਰ ਹੈ ਤੇ ਦੱਸ ਦਈਏ, ਡਾਕਟਰ ਦੀ ਘਾਟ ਕਾਰਨ ਬੰਦ ਹੋਣ ਦੀ ਖਬਰ ਕੁਝ ਦਿਨ ਪਹਿਲਾਂ ਹੀ ਸਮਾਜ ਸੇਵੀ ਅਵੀ ਰਾਜਪੂਤ ਨੇ ਸਿਵਲ ਸਰਜਨ ਜ਼ਿਲ੍ਹਾ ਕਪੂਰਥਲਾ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਮੁੜ ਖੋਲ੍ਹਣ ਸੰਬੰਧੀ ਮੰਗ ਪੱਤਰ ਸੌਂਪਿਆ ਸੀ, ਜਿਸ ਤੋਂ ਬਾਅਦ ਸਿਹਤ ਵਿਭਾਗ ਨੇ ਜਲਦਬਾਜ਼ੀ ਵਿੱਚ ਬਿਨਾਂ ਸਾਈਕੈਟਰਿਸਟ ਤੋਂ ਹੀ ਜਿਹੜਾ ਹੈ ਨਸ਼ਾ ਛੁਡਾਊ ਕੇਂਦਰ ਮੁੜ ਖੋਲ੍ਹ ਦਿੱਤਾ ਹੈ ਤੇ ਸੇਵਾ ਮੁਕਤ ਬੱਚਿਆਂ ਦੇ ਡਾਕਟਰ ਨੂੰ ਦੁਬਾਰਾ ਬੁਲਾ ਕੇ ਨਸ਼ਾ ਛੁਡਾਊ ਕੇਂਦਰ ਵਿੱਚ ਬਿਠਾਇਆ ਗਿਆ। ਸਮਾਜ ਸੇਵੀ ਅਵੀ ਰਾਜਪੂਤ ਨੇ ਬਿਨਾਂ ਸਾਈਕੈਟਰਿਸਟ ਤੋਂ ਚਲਾਏ ਜਾ ਰਹੇ ਨਸ਼ਾ ਛੁਡਾਊ ਕੇਂਦਰ ਸੰਬੰਧੀ ਮੀਡੀਆ ਵਿੱਚ ਪ੍ਰੈਸ ਕਾਨਫਰੰਸ ਕੀਤੀ ਤੇ ਸਿਹਤ ਵਿਭਾਗ ਦੀ ਕਾਰਜ ਪ੍ਰਣਾਲੀ ਤੇ ਕਈ ਸਵਾਲ ਖੜੇ ਕੀਤੇ ਤੇ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਜੇ ਆਪਾਂ ਗੱਲ ਕਰੀਏ, ਕੱਲ ਤੁਸੀਂ ਸੀਐਮਓ ਕਪੂਰਥਲਾ ਨੂੰ ਵੀ ਮਿਲੇ ਸੀ ਨਸ਼ਾ ਛੁਡਾਊ ਕੇਂਦਰ ਦੀ ਸਮੱਸਿਆ ਨੂੰ ਲੈ ਕੇ, ਤਾਂ ਉਹਨਾਂ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਸੀ?
ਮੈਂ ਅਵੀ ਰਾਜਪੂਤ, ਸੇਵਾਦਾਰ ਹਲਕਾ ਕਪੂਰਥਲਾ। ਤੁਹਾਡੇ ਸਾਥ ਦੇ ਨਾਲ ਜੋ ਅਸੀਂ ਸਿਵਲ ਸਰਜਨ ਕਪੂਰਥਲਾ ਮਿਲੇ ਸੀ, ਜਿਹਦੇ ਵਿੱਚ ਸਾਡੀਆਂ ਦੋ ਪ੍ਰਮੁੱਖ ਮੰਗਾਂ ਸੀ। ਇੱਕ ਤੇ ਨਸ਼ਾ ਛੁਡਾਊ ਕੇਂਦਰ ਜਿਹੜਾ ਬੜੇ ਲੰਬੇ ਸਮੇਂ ਤੋਂ ਖੰਡਰ ਦੇ ਹਾਲਾਤਾਂ 'ਚ ਪਿਆ, ਜਿੱਥੇ ਕੋਈ ਵਾਲੀ ਵਾਰਸ ਨਹੀਂ ਆ, ਉਹਨੂੰ ਸ਼ੁਰੂ ਕਰਵਾਉਣ ਲਈ ਤੇ ਉੱਥੇ ਸਾਈਕੈਟਰਿਸਟ ਜਿਹੜਾ ਵਾ ਮੁਹੱਈਆ ਕਰਵਾਉਣ ਲਈ, ਨਾਲ ਦੀ ਨਾਲ ਜੋ ਡਾਕਟਰਾਂ ਦੀ ਸਟਾਫ ਦੀ ਕਮੀ ਆ ਸਿਵਲ ਹਸਪੀਟਲ, ਜਿਹੜੇ ਕਿ ਲੋਕੀ ਪਰੇਸ਼ਾਨ ਹੋ ਰਹੇ ਆ, ਜਿਹੜੀਆਂ ਮਸ਼ੀਨਰੀਜ਼ ਖਰਾਬ ਹੋਈਆਂ, ਉਹਦੇ ਸੰਬੰਧ 'ਚ ਇੱਕ ਮੰਗ ਪੱਤਰ ਸਿਵਲ ਸਰਜਨ ਨੂੰ ਦਿੱਤਾ ਸੀਗਾ। ਉਹਨਾਂ ਨੇ ਕਿਹਾ ਕਿ ਮੈਂ ਨਿਊਲੀ ਜੁਆਇਨ ਕੀਤੀ ਹੈ, ਜਲਦ ਤੋਂ ਜਲਦ ਹੀ ਇਹ ਜਿਹੜਾ ਤੁਹਾਡਾ ਮਸਲਾ ਹੱਲ ਕਰਵਾਇਆ ਜਾਊਗਾ। ਪਰ ਅੱਜ ਜਿਹੜਾ ਮੈਨੂੰ ਸੋਰਸਿਸ ਤੋਂ ਪਤਾ ਲੱਗਾ ਵਾ ਕਿ ਉੱਥੇ ਸਾਈਕੈਟਰਿਸਟ ਜਿਹੜਾ ਵਾ ਕੀ ਬਿਠਾਉਣਾ ਸੀਗਾ, ਉੱਥੇ ਜਿਹੜੇ ਬੱਚਿਆਂ ਦੇ ਡਾਕਟਰ ਹੁੰਦੇ ਸੀਗੇ, ਡਾਕਟਰ ਬੈਂਸ, ਉਹਨਾਂ ਜਿਹੜੇ ਕਿ ਸੇਵਾ ਮੁਕਤ ਹੋ ਚੁੱਕੇ ਸੀ, ਰਿਟਾਇਰ ਹੋ ਚੁੱਕੇ ਸੀ, ਉਹਨਾਂ ਨੇ ਦੁਬਾਰਾ ਆਪਣੀ ਰੀਜੁਆਇਨਿੰਗ ਕੀਤੀ ਹੈ ਡਿਊਟੀ, ਉਹਨਾਂ ਨੂੰ ਬਿਠਾ ਦਿੱਤਾ ਗਿਆ। ਚਲੋ, ਉਹਨਾਂ ਨੂੰ ਤੇ ਜਿਹੜਾ ਉੱਪਰੋਂ ਹੁਕਮ ਹੋਣਾ, ਉਹਨਾਂ ਨੇ ਤੇ ਸਿਵਲ ਸਰਜਨ ਦੇ ਉੱਪਰ ਸੀਨੀਅਰ ਅਥਾਰਟੀ ਨੇ ਜੋ ਕਹਿਣਾ, ਉਹਨਾਂ ਨੇ ਤੇ ਉਹ ਕੰਮ ਕਰਨਾ ਹੀ ਆ। ਮੈਨੂੰ ਇਹ ਦੱਸਿਆ ਜਾਵੇ ਕਿ ਇੱਕ ਸਿਵਲ ਸਰਜਨ ਨੂੰ ਕਿਉਂ ਨਹੀਂ ਇਹ ਸਮਝ ਲੱਗੀ ਕਿ ਸਾਈਕੈਟਰਿਸਟ ਦਾ ਲੋੜ ਵਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਨਾ ਕਿ ਕੋਈ ਬੱਚਿਆਂ ਦੇ ਡਾਕਟਰ ਦੀ ਲੋੜ ਆ। ਬੱਚਿਆਂ ਡਾਕਟਰ ਦੱਸੋ ਦਿਮਾਗੀ ਤੌਰ ਤੇ ਕਿੱਦਾਂ ਹੈਂਡਲ ਕਰੂਗਾ ਜਿਹੜੇ ਕੋਈ ਧੀਆਂ ਭੈਣਾਂ, ਕੋਈ ਵੀਰ ਨਸ਼ੇ ਦੀ ਦਲਦਲ 'ਚ ਫਸੇ ਆ, ਉੱਥੇ ਠੀਕ ਹੋਣ ਲਈ ਆਉਂਦੇ ਆ। ਇਹ ਸਿਰਫ ਤੇ ਸਿਰਫ ਕਹਿੰਦੇ ਨਾ ਮੂੰਹ ਦੇ ਉੱਤੇ ਚਪੇੜ ਮਾਰਨ ਵਾਲੀ ਗੱਲ ਕੀਤੀ ਆ। ਇਹ ਗਿੱਲੀ ਕਰਕੇ ਨਹੀਂ ਮਾਰੀ, ਸੁੱਕੀ ਕਰਕੇ ਮਾਰਤੀ। ਸਿਰਫ ਤੇ ਸਿਰਫ ਇਹ ਕੰਨ ਫੜਿਆ ਵਾ, ਇਧਰੋਂ ਨਹੀਂ ਫੜ ਲਿਆ, ਇਧਰੋਂ ਫੜ ਲਿਆ ਕੰਨ, ਘੁਮਾ ਕੇ ਜਿਹਨੂੰ ਫੜਨ ਵਾਲੀ ਗੱਲ ਆ, ਉਹ ਕੀਤੀ ਆ। ਪਰ ਜਿਹੜੀ ਇੱਥੇ ਮੇਨ ਜਿਹੜੀ ਆ ਸਮੱਸਿਆ ਸੀ, ਉੱਥੇ ਚਾਹੀਦਾ ਸੀ ਸਾਈਕੈਟਰਿਸਟ। ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ ਕਿਉਂ ਡਾਕਟਰ ਭੋਲਾ ਨੂੰ ਹਟਾਇਆ ਗਿਆ। ਜੇ ਕੋਈ ਆਪਸੀ ਨਹੀਂ ਕੋਈ ਨਾ ਆਪਸ 'ਚ ਕੋਈ ਡਾਕਟਰਸ ਦੀ ਕੋਈ ਕਹੀ ਸੁਣੀ ਹੋਈ ਆ, ਤੇ ਜੇ ਕੋਈ ਕਿਸੇ ਦੀ ਗਲਤੀ ਆ ਤੇ ਉਹ ਗਲਤੀ ਜਿਹੜੀ ਆ ਲੋਕਾਂ 'ਚ ਜੱਗ ਜ਼ਾਹਿਰ ਕਰੋ। ਤੇ ਜੇ ਕੋਈ ਗਲਤੀ ਨਹੀਂ ਆ ਤੇ ਕਿਉਂ ਨਹੀਂ ਡਾਕਟਰ ਭੋਲਾ ਦੁਬਾਰਾ ਉੱਥੇ ਅਪੁਆਇੰਟ ਹੋ ਰਹੇ, ਜਿਹੜੇ ਕਿ ਇੰਨੇ ਲੰਬੇ ਸਮੇਂ ਤੋਂ ਉੱਥੇ ਸੇਵਾਵਾਂ ਦੇ ਰਹੇ ਸੀ? ਤੇ ਇਹਦੇ ਵਿੱਚ ਮੈਨੂੰ ਲੱਗਦਾ ਕੋਈ ਨਾ ਕੋਈ ਮਿਲੀ ਭੁਗਤ ਆ, ਕੋਈ ਨਾ ਕੋਈ ਸ਼ੈਤਾਨੀ ਆ, ਕੋਈ ਨਾ ਕੋਈ ਕਰਪਸ਼ਨ ਦੇ ਵੱਲ ਇਸ਼ਾਰਾ ਹੋ ਰਿਹਾ। ਜੇ ਡਾਕਟਰ ਭੋਲਾ ਅਵੇਲੇਬਲ ਆ, ਜੋ ਕਿ ਪ੍ਰਮੋਸ਼ਨ ਤੋਂ ਬਾਅਦ ਵੀ 2 ਸਾਲ ਕੰਮ ਕਰ ਰਹੇ ਆ, ਤੇ ਹੁਣ ਕਿਉਂ ਨਹੀਂ ਉਹ ਲੋਕਾਂ ਨੂੰ ਸੇਵਾਵਾਂ ਦੇ ਪਾ ਰਹੇ? ਸੋ ਡਾਕਟਰ ਭੋਲਾ ਨੂੰ ਵੀ ਚਾਹੀਦਾ ਆਪਣਾ ਸਪਸ਼ਟੀਕਰਨ ਇੱਕ ਜ਼ਰੂਰ ਦੇਣ, ਕਿਉਂਕਿ ਤੁਸੀਂ ਬੜੇ ਲੰਬੇ ਸਮੇਂ ਤੋਂ ਨਸ਼ਾ ਛੁਡਾਊ ਕੇਂਦਰ ਨੂੰ ਚਲਾ ਰਹੇ ਸੀ। ਦਿਮਾਗੀ ਤੌਰ ਤੇ ਜਿਹੜੇ ਪੇਸ਼ੈਂਟ ਆਉਂਦੇ ਸੀ ਜਾਂ ਨਸ਼ੇ ਦੇ ਵਿੱਚ ਕੋਈ ਰਹਿਤ ਪੇਸ਼ੈਂਟ ਆਉਂਦੇ, ਨਸ਼ੇ ਦੇ ਵਿੱਚ ਧਕੇਲੇ ਹੋਏ ਪੇਸ਼ੈਂਟ ਆਉਂਦੇ ਸੀ, ਜੋ ਇਹਨਾਂ ਨੂੰ ਦਿਮਾਗੀ ਤੌਰ ਤੇ ਸਾਈਕੈਟਰਿਸਟ ਦਾ ਡਾਕਟਰ ਦਾ ਸੇਵਾਵਾਂ ਨਿਭਾਉਂਦੇ ਸੀ।
ਤੁਹਾਨੂੰ ਲੱਗਦਾ ਕਿ ਹੈਲਥ ਡਿਪਾਰਟਮੈਂਟ ਦਾ ਜਿਹੜਾ ਕਿ ਇੱਧਰ ਡਿਸੀਜਨ ਵਾ, ਲੋਕਾਂ ਦੇ ਹਿੱਤ ਲਈ ਹੈ?
ਦੇਖੋ ਜੀ, ਹਿੱਤ ਲਈ ਤਾਂ ਲੱਗਦਾ ਨਹੀਂ ਪਿਆ। ਹੁਣ ਮੈਂ ਤੁਹਾਨੂੰ ਪਹਿਲੇ ਹੀ ਦੱਸ ਦਿੱਤਾ ਸੀ, ਮੀਡੀਆ ਸਾਡੇ ਨਾਲ ਜ਼ਿਆਦਾ ਲੋਕਾਂ 'ਚ ਵਿਚਰਦੇ ਹੋ, ਫੀਲਡ 'ਚ ਜਾਂਦੇ ਹੋ, ਕਿ ਬੱਚਿਆਂ ਡਾਕਟਰ ਕਿੱਦਾਂ ਸਾਈਕੈਟਰਿਸਟ ਦਾ ਡਾਕਟਰ ਦਾ ਰੋਲ ਨਿਭਾਵੇਗਾ? ਸੋ ਇਹ ਬੜੀ ਹਾਸੋਹੀਣੀ ਗੱਲ ਆ, ਇਹ ਬਹੁਤ ਲੋਕਾਂ ਦੇ ਨਾਲ ਭਰਮਾਉਣ ਵਾਲੀ ਗੱਲ ਆ ਕਿ ਸਿਰਫ ਤੇ ਸਿਰਫ ਹਾਂਜੀ ਜੀ ਨਸ਼ਾ ਛਡਾਊ ਕੇਂਦਰ ਸ਼ੁਰੂ ਕਰਤਾ। ਇਹ ਕਾਹਲੀ ਦੇ ਸੌਦੇ ਆ ਤੇ ਕਾਹਲੀ ਦੇ ਸੌਦੇ ਕਦੇ ਵੀ ਜਿਹੜੇ ਆ ਰਾਸ ਨਹੀਂ ਆਉਂਦੇ। ਇਹ ਪ੍ਰੈਸ਼ਰ ਜਿਹੜਾ ਪਿਆ, ਕਿਉਂਕਿ ਡੀ ਸਾਹਿਬ ਨੂੰ ਵੀ ਇਹੀ ਕਿਹਾ ਸੀਗਾ, ਡੀ ਸਾਹਿਬ ਤੱਕ ਗੱਲ ਪਹੁੰਚੀ, ਉਹਨਾਂ ਨੇ ਇਹਨਾਂ ਨੂੰ ਕਿਹਾ, ਇਹਨਾਂ ਤੇ ਪ੍ਰੈਸ਼ਰ ਪਿਆ, ਇਹਨਾਂ ਨੇ ਹਫੜਾ ਤਫੜੀ ਦੇ ਵਿੱਚ ਡਾਕਟਰ ਬੈਂਸ ਨੂੰ ਜਾ ਬਿਠਾ ਦਿੱਤਾ, ਜੋ ਕਿ ਬੱਚਿਆਂ ਦੇ ਸਪੈਸ਼ਲਿਸਟ ਨੇ, ਐਮਡੀ, ਜੋ ਐਮਡੀ ਜਿਹੜੇ ਆ ਬੱਚਿਆਂ ਦੇ ਸੀਗੇ, ਉਹਨਾਂ ਨੂੰ ਬਿਠਾ ਦਿੱਤਾ ਗਿਆ, ਜਿਹੜੀ ਕਿਤੇ ਜ਼ਿੰਮੇਵਾਰੀ ਬਣਦੀ ਸਾਈਕੈਟਰਿਸਟ ਦੀ ਹੀ, ਜੋ ਕਿ ਇਹਨਾਂ ਨਹੀਂ ਪੂਰੀ ਕੀਤੀ ਹੈ। ਸਿਰਫ ਤੇ ਸਿਰਫ ਲੋਕਾਂ ਨੂੰ ਬਹਿਲਾਉਣ ਲਈ, ਸਿਰਫ ਸ਼ੁਰੂ ਕਰਵਾਉਣ ਲਈ ਕੰਮ ਸ਼ੁਰੂ ਹੋ ਗਿਆ। ਉਹ ਕੰਮ ਕਾਹਲੀ 'ਚ ਇਹਨਾਂ ਕੀਤਾ, ਇਹ 'ਚ ਲੋਕਾਂ ਦਾ ਕੋਈ ਫਾਇਦਾ ਨਹੀਂ ਹੋਣਾ।